ਸਟੂਡੈਂਟਸ, ਤਾਂ ਅੱਜ ਤੁਹਾਨੂੰ ਇਸ ਵੀਡੀਓ ਰਾਹੀਂ ਦੱਸਣ ਜਾ ਰਹੇ ਹਾਂ ਕਿ ਨਵੋਦਿਆ ਵਿਦਿਆਲਿਆ ਦਾ ਜੋ ਰਿਜ਼ਲਟ ਹੈ ਉਹ ਆਇਆ ਅਤੇ ਉਸ ਨੂੰ ਕਿੱਦਾਂ ਦੇਖਣਾ ਹੈ। ਤਾਂ ਕੁਝ ਬੱਚਿਆਂ ਨੂੰ ਆਲਰੇਡੀ ਪਤਾ ਲੱਗ ਚੁੱਕਿਆ ਹੋਣਾ ਕਿ ਨਵੋਦਿਆ ਵਿਦਿਆਲਿਆ ਦਾ ਰਿਜ਼ਲਟ ਆ ਚੁੱਕਿਆ ਹੈ, ਜਿਸ ਦਾ ਐਗਜ਼ਾਮ ਵੀਹ ਜਨਵਰੀ ਨੂੰ ਹੋਇਆ ਸੀ, ਪਰ ਕਾਫੀ ਸਾਰੇ ਸਟੂਡੈਂਟਸ ਨੂੰ ਹਾਲੇ ਇਸ ਦਾ ਨਹੀਂ ਪਤਾ ਅਤੇ ਜੇਕਰ ਕਿਸੇ ਨੂੰ ਪਤਾ ਵੀ ਹੈ ਤਾਂ ਉਸ ਨੂੰ ਇਹ ਨਹੀਂ ਪਤਾ ਕਿ ਰਿਜ਼ਲਟ ਕਿੱਦਾਂ ਚੈੱਕ ਕਰਨਾ ਹੈ। ਤਾਂ ਰਿਜ਼ਲਟ ਚੈੱਕ ਕਰਨ ਲਈ ਤੁਹਾਨੂੰ ਨਵੋਦਿਆ ਵਿਦਿਆਲਿਆ ਦੀ ਅਫੀਸ਼ੀਅਲ ਵੈਬਸਾਈਟ 'ਤੇ ਜਾਣਾ ਪਏਗਾ। ਤਾਂ ਆਓ ਦੇਖਦੇ ਹਾਂ ਆਪਾਂ ਕਿੱਦਾਂ ਦੇਖ ਸਕਦੇ ਹਾਂ ਆਪਣਾ ਰਿਜ਼ਲਟ। ਰਿਜ਼ਲਟ ਦੇਖਣ ਤੋਂ ਪਹਿਲਾਂ ਆਪਾਂ ਦੇਖ ਦੇਖ ਲੈਂਦੇ ਹਾਂ ਕਿ ਆਪਾਂ ਜੋ ਅਗਲੇ ਸਾਲ ਦੇ ਜੋ ਤੁਹਾਡੇ ਭੈਣ ਭਰਾ ਹੋਣਗੇ, ਉਹਨਾਂ ਨੇ ਤਿਆਰੀ ਕਿਵੇਂ ਕਰਨੀ ਹੈ। ਤਾਂ ਉਸ ਲਈ ਸਭ ਤੋਂ ਪਹਿਲਾਂ ਤੁਹਾਨੂੰ ਨਵੋਦਿਆ ਵਿਦਿਆਲਿਆ ਦੀ ਤਿਆਰੀ ਕਰਨ ਲਈ ਆਨਲਾਈਨ ਕੋਰਸ ਜੁਆਇਨ ਕਰਨਾ ਪਏਗਾ, ਜੋ ਕਿ kambojclasses, ਜਿਸ ਚੈਨਲ 'ਤੇ ਤੁਸੀਂ ਵੀਡੀਓ ਦੇਖ ਰਹੇ ਹੋ, ਇਸ ਵੱਲੋਂ ਹੀ ਹੋਏਗਾ। ਇਸ ਦੇ ਲਈ ਤੁਹਾਨੂੰ YouTube 'ਤੇ ਨਹੀਂ ਬਲਕਿ ਐਪ ਦੇ ਉੱਪਰ ਪੜ੍ਹਾਇਆ ਜਾਏਗਾ, ਜਿਸ ਦੇ ਵਿੱਚ ਤੁਹਾਨੂੰ ਬਿਲਕੁਲ ਲਾਈਵ ਕਲਾਸਿਸ ਮਿਲਣਗੀਆਂ ਅਤੇ ਬਾਅਦ ਵਿੱਚ ਉਸ ਨੂੰ ਤੁਸੀਂ ਰਿਕਾਰਡਡ ਦੇਖ ਸਕਦੇ ਹੋ। ਇਸ ਇਸ ਕੋਰਸ ਦੀ ਕੀਮਤ ਚਾਰ ਸੌ ਨੜਿਨਵੇਂ ਰੁਪਏ ਰਹਿਣ ਵਾਲੀ ਹੈ। ਇਹ ਬੇਟਾ ਇੱਕ ਮੰਥ ਮੰਥ ਦੀ ਨਹੀਂ ਗੀ, ਇਹ ਪੂਰੇ ਸਾਲ ਦੀ ਫੀਸ ਹੈ। ਇਸ ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ ਹੀ ਤੁਹਾਨੂੰ ਕੰਪਲੀਟ ਤਿਆਰੀ ਕਰਾਈ ਜਾਏਗੀ, ਜਿਸ ਦੇ ਵਿੱਚ ਗਣਿਤ, ਮਾਨਸਿਕ ਯੋਗਤਾ ਪਲੱਸ ਪੰਜਾਬੀ ਹੋਏਗੀ ਅਤੇ ਗਣਿਤ ਦੇ ਪਾਠ ਜੋ ਹੋਣਗੇ ਨਾ, ਜਿੰਨੇ ਵੀ ਹੋਣਗੇ, ਪਾਠ ਵਾਈਜ਼ ਤੁਹਾਨੂੰ ਸਵਾਲ ਕਰਾਏ ਜਾਣਗੇ ਅਤੇ ਹਰ ਪਾਠ ਦੇ ਵਿੱਚ ਜਿੰਨੇ ਵੀ ਟਾਈਪ ਦੇ ਸਵਾਲ ਬਣਦੇ ਨੇ ਉਹ ਤੁਹਾਨੂੰ ਇੱਕ ਇੱਕ ਕਰਾਇਆ ਜਾਏਗਾ। ਤੇ ਉਸ ਤੋਂ ਬਾਅਦ ਜੋ ਮਾਨਸਿਕ ਯੋਗਤਾ ਬੇਟਾ, ਉਸ ਦਾ ਤੁਹਾਨੂੰ ਪ੍ਰੈਕਟੀਕਲ ਅਪਰੋਚ ਰਾਹੀਂ ਕਰਾਇਆ ਜਾਏਗਾ। ਜੋ ਪੰਜਾਬੀ ਵਿਆਕਰਨ ਦੇ ਚਾਰ ਪੰਜ ਕੁਐਸਚਨ ਆਉਂਦੇ ਨੇ, ਜਿੱਥੇ ਬੱਚੇ ਮਾਰ ਖਾਂਦੇ ਨੇ, ਉਹ ਵੀ ਤੁਹਾਨੂੰ ਸਾਰੀ ਕਰਾਈ ਜਾਏਗੀ ਅਤੇ ਤੁਹਾਡੀ ਇੰਨੀ ਜ਼ਿਆਦਾ ਪ੍ਰੈਕਟਿਸ ਕਰਾਈ ਜਾਏਗੀ ਕਿ ਤੁਹਾਨੂੰ ਦਸ ਹਜ਼ਾਰ ਕੁਐਸਚਨ ਇਸ ਬੈਚ ਦੇ ਵਿੱਚ ਕਰਾਏ ਜਾਣੇ ਹਨ। ਪੂਰੇ ਸਾਲ ਦੀ ਤਿਆਰੀ ਸਿਰਫ ਤੇ ਸਿਰਫ ਚਾਰ ਸੌ ਨੜਿਨਵੇਂ ਰੁਪਏ ਵਿੱਚ ਹੈ। ਬਹੁਤ ਹੀ ਘੱਟ ਕੋਸਟ ਹੈ, ਲਗਭਗ ਸੱਠ ਸੱਤਰ ਰੁਪਏ ਮਹੀਨਾ ਪਏਗੀ ਤੁਹਾਨੂੰ। ਅਗਰ ਕੋਈ ਵੀ ਬੱਚਾ ਇਸ ਦੇ ਵਿੱਚ ਇੰਟਰਸਟਡ ਹੈ ਤਾਂ ਜੋ ਨੀਚੇ ਨੰਬਰ ਦਿੱਤਾ ਇਸ 'ਤੇ ਕੰਟੈਕਟ ਕਰ ਲੈਣਾ। ਤਾਂ ਆਓ ਹੁਣ ਆਪਾਂ ਦੇਖਦੇ ਹਾਂ ਤੁਸੀਂ ਆਪਣਾ ਰਿਜ਼ਲਟ ਕਿੱਦਾਂ ਚੈੱਕ ਕਰ ਸਕਦੇ ਹੋ। ਦਾ ਰਿਜ਼ਲਟ ਚੈੱਕ ਕਰਨ ਲਈ ਸਭ ਤੋਂ ਪਹਿਲਾਂ ਤੁਸੀਂ ਗੂਗਲ ਵਿੱਚ ਜਾ ਕੇ J N V S T ਭਰ ਲੈਣਾ ਹੈ ਅਤੇ ਉਸ ਨੂੰ ਸਰਚ ਕਰ ਲੈਣਾ ਹੈ। ਜਿਵੇਂ ਹੀ ਸਰਚ ਕਰੋਗੇ ਤਾਂ ਤੁਹਾਨੂੰ ਪਹਿਲੇ ਨੰਬਰ 'ਤੇ ਨਵੋਦਿਆ ਦੀ ਅਫੀਸ਼ੀਅਲ ਵੈਬਸਾਈਟ ਮਿਲ ਜਾਏਗੀ, ਨਵੋਦਿਆ ਵਿਦਿਆਲਿਆ ਸਮਿਤੀ। ਇਸ ਦੇ ਉੱਪਰ ਕਲਿੱਕ ਕਰਨਾ ਹੈ ਅਤੇ ਉਸ ਤੋਂ ਬਾਅਦ ਇਹ ਵੈਬਸਾਈਟ ਜੋ ਤੁਹਾਡੇ ਸਾਹਮਣੇ ਆਏਗੀ, ਤਾਂ ਸਭ ਤੋਂ ਉੱਪਰ ਤੁਸੀਂ ਜਿੱਦਾਂ ਦੇਖ ਰਹੇ ਹੋਗੇ, "Click here to check the result of class six J N V S T ਦੋ ਹਜ਼ਾਰ ਚੌਵੀ", ਤਾਂ ਇਸ ਦੇ ਉੱਪਰ ਕਲਿੱਕ ਕਰ ਲੈਣਾ ਹੈ ਅਤੇ ਉਸ ਤੋਂ ਬਾਅਦ ਇਸ ਵਾਰ ਜਗ੍ਹਾ ਤੇ ਤੁਸੀਂ ਆਪਣਾ ਰੋਲ ਨੰਬਰ ਭਰ ਲੈਣਾ ਹੈ। ਮੰਨ ਲਓ ਜਿਵੇਂ ਤੁਹਾਡਾ ਨੰਬਰ ਹੈ ਪੱਚੀ ਸੰਤਾਲੀ ਅੱਸੀ, ਰੋਲ ਨੰਬਰ ਜੋ ਤੁਹਾਡਾ ਸੀ, ਅਤੇ ਇੱਥੇ ਤੁਸੀਂ ਆਪਣੀ ਡੇਟ ਆਫ ਬਰਥ ਪਾ ਦੇਣੀ ਹੈ। ਮੰਨ ਲਓ ਜਿੱਦਾਂ ਤੁਹਾਡੀ ਡੇਟ ਆਫ ਬਰਥ ਸੀ ਦੋ ਅਪ੍ਰੈਲ ਦੋ ਹਜ਼ਾਰ, ਜਿੱਦਾਂ ਤੁਹਾਡੀ ਡੇਟ ਆਫ ਬਰਥ ਸੀ ਦੋ ਹਜ਼ਾਰ ਅੱਠ, ਤਾਂ ਇਸ ਤਰ੍ਹਾਂ ਤੁਸੀਂ ਰਿਜ਼ਲਟ ਚੈੱਕ ਕਰ ਲੈਣਾ ਹੈ। ਨੋ ਰਿਕਾਰਡ ਫਾਊਂਡ, ਕਿਉਂਕਿ ਇਹ ਰੋਲ ਨੰਬਰ ਕਿਸੇ ਦਾ ਵੀ ਨਹੀਂ ਸੀ। ਮੈਂ ਸਿਰਫ ਤੁਹਾਨੂੰ ਡੈਮੋ ਦਿੱਤਾ ਕਿ ਤੁਸੀਂ ਕਿੱਦਾਂ ਰਿਜ਼ਲਟ ਚੈੱਕ ਕਰ ਸਕਦੇ ਹੋ।